ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਗਿੱਲ ਫਰਨੀਚਰ ਵਾਲਿਆਂ ਦੇ ਹੋਲਸੇਲ ਫਰਨੀਚਰ ਸ਼ੋਰੂਮ ਤੇ ਤੁਸੀਂ ਆਉਣਾ ਵਾ, ਤੁਹਾਨੂੰ ਮਿਲਣਗੇ ਜੀ ਫੈਂਸੀ ਬੈੱਡ, ਜਿਹੜੇ ਤੁਹਾਨੂੰ ਦਿਖਾਉਂਦੇ ਆ ਆਪਾਂ ਅੰਦਰ ਜਾ ਕੇ ਕਿੱਦਾਂ ਦੀ ਲੁੱਕ ਆ, ਕਿੱਦਾਂ ਦੀ ਡਿਜ਼ਾਈਨਿੰਗ ਆ। ਚੈੱਕ ਕਰੋ ਜੀ, 6 ਫੁੱਟ ਹਾਈਟ 'ਚ ਤੁਹਾਨੂੰ ਬੈੱਡ ਮਿਲਣ ਲੱਗਿਆ ਜੀ। ਆਹ ਚੈੱਕ ਕਰੋ, ਡਿਜ਼ਾਈਨਿੰਗ ਚੈੱਕ ਕਰੋ ਜੀ, ਬਰਫੀ ਬਣੀ ਹੋਈ ਹੈ ਸਾਰੀ। ਸਾਈਡ ਤੇ ਸਾਰਾ ਹੀ ਫੈਬਰਿਕ ਲੱਗਿਆ ਡਿਜ਼ਾਈਨਿੰਗ 'ਚ ਸਾਈਡਾਂ ਤੇ। ਤੇ ਸਾਈਡ ਟੇਬਲ ਦੇਖੋ ਜੀ ਕਿੰਨੇ ਘੈਂਟ ਬਣੇ ਹੋਏ ਆ, ਰਾਊਂਡ 'ਚ ਸਾਈਡ ਟੇਬਲ ਮਿਲ ਜੂਗਾ, ਡਬਲ ਦਰਾਜ, ਸਾਈਡ ਤੇ ਸੁੱਚ ਬੋਰਡ ਮਿਲ ਜਾਣਗੇ। ਤੇ ਬੈੱਡ ਤੇ ਸਾਰੀ ਗੱਦੀ ਤਾਂ ਮਿਲਣੀ ਮਿਲਣੀ ਆ, ਸਾਈਡਾਂ ਤੇ ਤੁਹਾਨੂੰ ਫੈਂਸੀ ਜਿਹੇ ਹੈਂਗਿੰਗ ਵਾਲੇ ਲੈਂਪ ਮਿਲ ਜਾਣਗੇ, ਜਿਨ੍ਹਾਂ ਨੂੰ ਔਨ ਆਫ ਕਰਾਂਗੇ ਆਪਾਂ, ਇਹਨਾਂ ਦੇ ਕਲਰ ਹੁੰਦੇ ਆ ਚੇਂਜ। ਤੇ ਗੱਲ ਕਰੀਏ ਗੋਲਡਨ ਕ੍ਰੋਨ ਵਗੈਰਾ ਵੀ ਪਈ ਹੋਈ ਹੈ ਇਹ 'ਚ ਸਾਰੀ ਇਹ 'ਚ। ਤੇ ਗੱਲ ਕਰੀਏ ਜੀ ਹੁਣ ਪ੍ਰਾਈਸ ਦੀ, ਤੇ ਜੇ ਤਾਂ ਤੁਸੀਂ ਹੈਂਗਿੰਗ ਲੈਂਪ ਲਓਗੇ ਤਾਂ ਹੈਗਾ ਪ੍ਰਾਈਸ ਇਹਦਾ ਜੀ 31,000 ਰੁਪਈਆ। ਹਾਂਜੀ, 31,000 'ਚ ਤੁਹਾਨੂੰ ਸਾਰਾ complete bed, side table include, plus lamp ਵੀ ਇੰਕਲੂਡ ਮਿਲਣਗੇ ਤੁਹਾਨੂੰ। ਆਹ ਬੈੱਡ ਮਿਲੂਗਾ ਸਿਰਫ ਤੇ ਸਿਰਫ 31,000 ਦਾ। ਤੇ ਬਾਕੀ ਤੁਸੀਂ ਵੀਡੀਓ ਕਾਲ ਤੇ ਫਰਨੀਚਰ ਦੇਖ ਸਕਦੇ ਹੋ, ਵੀਡੀਓ ਕਾਲ ਕਰਕੇ ਚੈੱਕ ਕਰ ਸਕਦੇ ਹੋ ਫਰਨੀਚਰ ਦੀ ਕੁਆਲਿਟੀ ਵਗੈਰਾ। ਸਾਰਾ 19 mm ਬੋਰਡ 'ਚ ਬਣਿਆ ਹੋਇਆ ਬੈੱਡ ਆ, 70 ਬਾਈ 75 ਦਾ ਮੈਟਰ ਸਾਈਜ਼ ਆ ਇਹਦੇ ਉੱਪਰ ਆਊਗਾ ਜਿਹੜਾ ਆਉਣਾ। ਦੇਰੀ ਨਾ ਕਰੋ ਜੀ, ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਆਪਦਾ ਆਰਡਰ ਪਲੇਸ ਕਰੋ ਜਲਦੀ ਤੋਂ ਜਲਦੀ, ਜਿਨ੍ਹਾਂ ਨੇ ਫਰਨੀਚਰ ਬਾਏ ਕਰਨਾ। ਠੀਕ ਆ, thank you.